ਹਾਂਜੀ, ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ, welcome to our new vlog. ਸਵਾਗਤ ਹੈ ਤੁਹਾਡਾ ਸਾਡੇ ਚੈਨਲ ਤੇ, Mr and Mrs Sibia Couple. ਸਭ ਤੋਂ ਪਹਿਲਾਂ ਤਾਂ ਅੱਜ ਹੈਗਾ 13 ਅਪ੍ਰੈਲ। 13 ਅਪ੍ਰੈਲ ਨੂੰ ਹੁੰਦੀ ਹੈ ਵਿਸਾਖੀ ਜੀ। ਵਿਸਾਖੀ ਦੇ ਦਿਨ ਦੀਆਂ ਬਹੁਤ ਬਹੁਤ ਵਧਾਈਆਂ ਸਭ ਨੂੰ। ਇਹ ਦਿਨ ਜਿਹੜਾ ਹੈਗਾ ਸਭ ਲਈ ਵਧੀਆ ਰਹੇ, ਠੀਕ ਹੈ, ਕਿਉਂਕਿ ਅੱਜ ਹੁੰਦਾ ਗਾ ਕਿਸੇ ਨਾ ਕਿਸੇ ਨੇ ਸੁੱਖ ਲਾਹੁਣ ਜਾਣੀ ਹੁੰਦੀ ਆ, ਠੀਕ ਹੈ, ਕਿਤੇ। ਤੇ ਆਪਾਂ ਵੀ ਜੁਝਾਰ ਦਾ ਮੱਥਾ ਟਿਕਾ ਕੇ ਲਿਆਉਣਾ ਗਾ, ਜੁਝਾਰ ਸਿੰਘ ਦਾ ਮੱਥਾ ਟਿਕਾ ਕੇ ਲਿਆਉਣਾ ਆਪਾਂ ਡਿੱਖ ਪਿੰਡ, ਮੇਰੇ ਪਿੰਡ, ਮਤਲਬ ਮੇਰੇ ਪੇਕੇ ਪਿੰਡ ਵਿਸਾਖੀ ਦਾ ਮੇਲਾ ਭਰਦਾ ਉੱਥੇ। ਉਹ ਫਿਰਦਾ, ਉਹ ਤਾਂ ਬਾਹਰ ਖੇਡਦਾ। ਲਓ ਬਈ ਗਾਇਸ, ਆਪਾਂ ਚੱਲੇ ਆਂ ਡਿੱਖਾਂ। ਅੱਜ ਮੰਮੀ ਵੀ ਜਾ ਰਹੇ ਆ ਸਾਡੇ ਨਾਲ, ਹੈ ਨਾ ਮੰਮੀ? ਕਿੰਨੇ ਟਾਈਮ ਬਾਅਦ ਜਾ ਰਹੇ ਹੋ ਮੰਮਾ?
ਲਾਲੂ ਦੇ ਵਿਆਹ ਵੇਲੇ ਗਏ ਸੀ ਨਾ।
ਵਿਆਹ ਵੇਲੇ ਗਏ ਸੀ ਹਨਾ ਉਦੋਂ? ਉਦੋਂ ਵਿਆਹ ਵੇਲੇ ਗਏ ਸੀਗੇ।
ਅੱਜ ਪਹਿਲੀ ਵਾਰ।
ਹਾਂ, ਅੱਜ ਇੰਨੇ ਉਦੋਂ ਬਾਅਦ ਅੱਜ ਜਾ ਰਹੇ ਆ। ਜੁਝਾਰ ਰਿਹਾੜ ਕਰ ਰਿਹਾ ਸੀ, ਸੌਂ ਗਿਆ। ਤੇ ਗੁੰਤਾਜ ਵੀ ਜਾ ਰਿਹਾ ਹੈ ਨਾ ਗੁੰਤਾਜ?
ਯੈਸ।
ਗੁੰਤਾਜ, ਤੁਸੀਂ ਕਿੰਨੇ ਟਾਈਮ ਬਾਅਦ ਜਾ ਰਹੇ ਹੋ?
ਮੈਂ ਬਹੁਤ ਟਾਈਮ ਬਾਅਦ।
ਹਾਂ, ਬਹੁਤ ਟਾਈਮ ਬਾਅਦ ਹੈ ਨਾ।
ਪਹਿਲਾਂ ਆਪਾਂ ਗਏ ਸੀ।
ਪਿਛਲੀ ਵਿਸਾਖੀ ਤੇ ਤਾਂ ਨਹੀਂ ਗਏ ਸੀ ਤੁਸੀਂ?
ਉਹਨਾਂ ਨੇ ਮੈਨੂੰ ਟੈਡੀ ਗਿਫਟ ਕੀਤਾ ਸੀ, ਕਾਲੂ ਚਾਚੂ।
ਕਾਲੂ ਚਾਚੂ ਨਹੀਂ ਹੈਗਾ, ਮਾਮਾ। ਉਹਨਾਂ ਦੇ ਘਰੇ ਵੀ ਡੌਗੀ ਹੈ ਛੋਟਾ ਜਿਹਾ, ਪਤਾ?
ਉਹ ਕੁਛ ਕਹਿੰਦਾ?
ਨਾ, ਕੁਛ ਨਹੀਂ ਕਹਿੰਦਾ, ਆਪਣੇ ਚੀਕੂ ਵਰਗਾ।
ਉਹ ਖੁੱਲਾ ਰਹਿੰਦਾ?
ਖੁੱਲਾ ਰਹਿੰਦਾ ਉਹ। ਆਪਾਂ ਚੱਲਦੇ ਹਾਂ, ਅੱਜ ਹੈਗਾ ਵਿਸਾਖੀ ਦਾ ਮੇਲਾ ਭਾਈ ਡਿੱਖ, ਤਾਂ ਗੁੰਤਾਜ ਨੂੰ ਝੂਟੇ ਦਵਾਉਣ ਜਾ ਰਹੀ ਹਾਂ ਮੈਂ, ਵਿਸਾਖੀ ਦਾ ਮੇਲਾ ਦਿਖਾਉਣ ਜਾ ਰਹੀ ਹਾਂ।
ਜਿਹੜਾ ਤਾਂ ਉੱਥੇ ਉੱਠੀ ਖੜੋ ਜਿੰਨਾ ਉੱਥੇ ਇਕੱਠ ਹੋ।
ਜੁਝਾਰ ਸੁੱਤਾ ਪਿਆ ਗਾ, ਦੇਖਦੇ ਹਾਂ ਇਹਨੂੰ ਤਾਂ ਲੈ ਆਵਾਂਗੇ ਕਿ ਨਾ, ਸਮਾ ਦਾਂਗੇ, ਹਨਾ ਮੰਮੀ?
ਤੇਰਾ ਮੱਥਾ ਟਿਕਾ ਕੇ।
ਹਾਂ।
ਘਰੀ ਪਾ ਦਾਂਗੇ।
ਘਰੇ ਪਾ ਦਿਓ।
ਨਹੀਂ,
ਇਹਨੂੰ ਵੀ ਵੱਡੀ ਚੰਡੋਲ ਤੇ ਨਾ ਚੜਾਇਓ, ਕਈ ਵਾਰੀ ਟੁੱਟ ਜਾਂਦੀ ਹੈ।
ਨਾ ਮੈਂ ਇਹ ਕਹਿਣੀ ਆ ਮੰਮੀ, ਮੇਰੀ ਗੱਲ ਸੁਣੋ, ਜੇ
ਹਾਂ,
ਇਹ ਤਾਂ
ਆਪਾਂ ਇਹਦਾ ਮੱਥਾ ਬਾਅਦ ਚ ਟਿਕਾ ਕੇ ਲੈ ਜਾਈਏ ਹੱਥ ਨੇ, ਜੇ ਐਂ ਕਰ ਲਾਂਗੇ।
ਕਦੋਂ ਮਰਜ਼ੀ ਟਿਕਾ।
ਚਲੋ ਬਈ, ਆਪਾਂ ਪਹੁੰਚ ਗਏ ਰਾਮਪੁਰੇ, ਹੁਣ ਤੁਹਾਨੂੰ ਪਿੰਡ ਜਾ ਕੇ ਮਿਲਦੇ ਆ, ਹਨਾ ਗੁੰਤਾਜ? ਆਹ ਦੇਖ, ਉਹ ਰਾਜੂ ਨਵਾਈ ਜਾਂਦੀ ਹੈ ਜੈਲੇ ਨੂੰ ਆਰਾਮ ਨਾਲ।
ਦੇਖੀ ਵੇ ਕਿਵੇਂ ਆਪਣੇ ਵਾਲਾ ਚੀਕੂ ਦਾ ਰੌਲਾ।
ਕੀ ਹੋ ਗਿਆ ਰਾਜੂ ਨੂੰ? ਬੁਖਾਰ ਉਤਰ ਗਿਆ। ਉਹ ਲੈ ਆਇਆ ਨਾਨੇ ਨਾਲ ਜਾ ਕੇ ਚੀਜੀ। ਐ ਰਿੱਕੀ। ਲਓ ਬਈ,
ਪੀਓ ਚਾਹ।
ਪੀਓ ਚਾਹ ਪਹਿਲਾਂ, ਫਿਰ ਜਾਵਾਂਗੇ ਮੱਥਾ ਟੇਕਣ।
ਪਹੁੰਚ ਗਏ ਡਿੱਗੀ।
ਦੇਖਾ ਹੈ
ਦੇਖੀ ਕਿਹਦੇ ਨਾਨਕੇ ਨੇ ਇਹ, ਇਹਨੂੰ ਪਤਾ।
ਦੇਖਣੇ ਇਹ।
ਔਰ ਜੁਝਾਰ ਕੀ ਕਰੀ ਜਾਂਦਾ?
ਕੀ ਕਰੀ ਜਾਂਦਾ ਉਹ ਅੰਦਰ ਆਪਦੀ ਮਾਸੀ ਕੋਲ ਵਗ ਗਿਆ ਮੈਨੂੰ ਲੱਗਦਾ। ਰਿੱਕੀ ਚੱਕੋ ਚਾਹ, ਫਿਰ ਚੱਲਾਂਗੇ ਆਪਾਂ। ਚਾਹ ਪੀਓ ਪਹਿਲਾਂ। ਪਹੁੰਚ ਗਏ ਆਪਾਂ, ਜੈਲੂ ਹੋਰੇ ਵੀ ਆਏ ਹੋਏ ਆ।
ਐ ਦਿਲ ਦੀ ਆ
ਪਹੁੰਚ ਗਏ ਘਰੇ, ਚਾਚਾ ਜੀ ਕੇ ਘਰੇ ਜਾਂਦੇ ਹੁਣ ਆਪਾਂ। ਬੀਬੀ ਬਈਆ ਸੁੱਤੀ ਹਨਾ, ਬੀਬੀ ਆ।
ਬੀਬੀ ਦੇ ਭੂਆ। ਅਰੇ ਮੇਰੀ ਭੂਆ, ਅਰੇ ਮੇਰੇ ਪਾਪੇ ਦੀ ਭੂਆ। ਉਹ ਦੇਖੋ ਨਾਨਾ ਜੀ ਦੀ ਭੂਆ, ਨਾਨਾ ਜੀ ਦੀ ਭੂਆ। ਦੇਖ ਮੰਮੀ, ਕਿੱਦੇ ਦੀ ਕਹਿੰਦੀ ਸੀ ਬੀਬੀ, ਤੂੰ ਆਪਦੀ ਸੱਸ ਨੂੰ ਨਹੀਂ ਲੈ ਕੇ ਆਉਂਦੀ, ਨਹੀਂ ਤੂੰ ਆਪਦੀ ਸੱਸ ਨੂੰ ਨਹੀਂ ਲੈ ਕੇ ਆਉਂਦੀ। ਅੱਜ ਲੈ ਆਈ ਮੈਂ। ਜੁਝਾਰ ਤੇ ਤੂੰ ਸਭ ਤੋਂ ਸੋਹਣੇ ਲੱਗ ਰਿਹਾ ਜੁਝਾਰ ਐਂਡ ਉਹਦੇ ਭੂਆ ਜੀ, ਭੂਆ ਮਾਸੀ। ਆਹ ਵਾਲਾ ਹੈਗਾ ਜੀ ਇਤਿਹਾਸ, ਠੀਕ ਆ, ਤੇ ਤੁਸੀਂ ਇਤਿਹਾਸ ਇੱਥੋਂ ਪੜ੍ਹ ਸਕਦੇ ਹੋ। ਬੀਬੀ ਵੀਰੋ ਜੀ ਦਾ ਇਤਿਹਾਸ ਲਿਖਿਆ ਹੋਇਆ ਗਾ, ਠੀਕ ਆ। ਜਿਹੜੀਆਂ ਵੀ ਨਵੀਆਂ ਸੰਗਤਾਂ ਆਉਂਦੀਆਂ ਨੇ ਇੱਥੇ ਮੱਥਾ ਟੇਕਣ, ਤਾਂ ਉਹ ਸਾਰੀਆਂ ਇਤਿਹਾਸ ਪੜ੍ਹ ਕੇ ਜਾਂਦੀਆਂ ਨੇ। ਬਹੁਤ ਹੀ ਬਰਕਤ ਵਾਲਾ ਜਿਹੜਾ ਹੈਗਾ ਇਹ ਗੁਰੂ ਘਰ ਮੰਨਿਆ ਜਾਂਦਾ ਗਾ ਤੇ ਆਏ ਸਾਲ ਇੱਥੇ ਸਾਡੀ ਵਿਸਾਖੀ ਭਰਦੀ ਆ, ਠੀਕ ਆ, ਤੇ ਅਖੰਡ ਪਾਠ ਸਾਹਿਬ ਹੁੰਦੇ ਨੇ ਤੇ ਬਹੁਤ ਹੀ ਸ਼ਰਧਾ ਨਾਲ ਲੋਕ ਆਉਂਦੇ ਨੇ ਤੇ ਮੱਥਾ ਟੇਕਦੇ ਨੇ। ਤੇ ਅੱਜ ਜਿਹੜੀ ਸੀਗੀ ਬਹੁਤ ਜ਼ਿਆਦਾ ਭੀੜ ਸੀਗੀ, ਤਾਂ ਭੀੜ ਦੇ ਦੌਰਾਨ ਅਸੀਂ ਜੁਝਾਰ ਨੂੰ ਘਰੇ ਛੱਡ ਆਏ ਸੀਗੇ। ਅਸੀਂ ਵੀ ਮਸਾਂ ਮੱਥਾ ਟੇਕਿਆ ਸੀਗਾ ਤੇ ਫਿਰ ਇਸ ਤੋਂ ਬਾਅਦ ਅਸੀਂ ਇੱਥੇ ਕੱਢੀ ਮਿੱਟੀ। ਚੱਲ ਘਰੇ, ਚੱਲ ਘਰੇ। ਲੈ, ਉਦੋਂ ਤਾਂ ਮੈਂ ਜੰਪਿੰਗ ਕਰਨੀ ਆ। ਉੱਠ, ਚੱਲ ਉੱਠ। ਲਓ ਬਈ, ਕੌੜੇ ਖਰੀਦ ਲਏ, ਹੁਣ ਆਪਾਂ ਚੱਲਦੇ। ਕਿਵੇਂ?
ਉਹ ਜੱਸ ਵਾਲਾ ਕੰਮ ਆ ਮਹਾਂ।
ਹਾਂ।
ਜਦੋਂ ਮਹਾਂ ਜਵਾਕ ਆਈ ਇੰਨੇ ਕੁ ਸਾਲ ਦਾ ਹੋ ਜੇ। ਉਹ ਦੇਖ ਲਈ, ਜਦੋਂ ਤੂੰ ਵੱਡਾ ਹੋ ਗਿਆ ਨਬੂ ਵਾਂਗੂ ਹੋਰ ਹੀ ਬਣ ਜਾਣਾ।
ਤੂੰ ਵੀ ਤਾਂ ਹੋਰ ਹੀ ਬਣ ਗਿਆ ਵੱਡਾ ਹੋ ਕੇ।
ਮੈਂ ਤਾਂ ਕਬੀਲਦਾਰ ਹੋ ਗਿਆ ਹੁਣ।
ਚਾਚੇ ਵਾਲੀ ਗੱਲ ਕਰਤੀ।
ਹੈਂ?
ਬੇਬੇ ਕਹਿੰਦੀ ਸਿੱਖ ਚਾਚੇ ਨੂੰ, ਕਹਿੰਦੇ ਤੈਨੂੰ ਛੋਟੇ ਹੁੰਦੇ ਨੂੰ ਬਾਹਲਾ ਚੱਕਦੀਆਂ ਹੁੰਦੀਆਂ ਸੀ, ਆਹ ਸਾਰੀਆਂ ਕੁੜੀਆਂ ਲੜਦੀਆਂ ਹੁੰਦੀਆਂ ਸੀ ਤੇਰੇ ਪਿੱਛੇ ਵੀ ਤੂੰ ਬਾਹਲਾ ਗੋਲੂ ਮੋਲੂ ਸੀ। ਚਾਚਾ ਕਹਿੰਦਾ ਹੁਣ ਚੱਕ ਲਓ ਜਿਹਨੇ ਚੱਕਣਾ, ਕਿਉਂ ਲੜਦੀਆਂ ਸੀ।
ਦੇਖ ਤੌੜਿਆਂ ਨਾਲ ਮੰਗੇ
ਜੈਲੂ ਨੇ ਵੀ ਉਹੀ ਗੱਲ ਕਰਤੀ, ਅੱਗੇ ਵੱਡੇ ਹੋ ਕੇ ਤਾਂ ਹੋਰ ਹੀ ਜੇ ਹੋਇਆ।
ਮਾਣੇ ਮਾਣੇ ਮਾਣੇ, ਤੇਰਾ ਮੁੰਡਾ ਤਾਂ ਤੌੜਿਆਂ ਨਾਲ ਮੰਗੇ ਲੈਂਦਾ।
ਆਈ ਆ ਮੇਰਾ ਮੁੰਡਾ ਐਡਾ, ਇਹ ਤਾਂ ਅਜੇ ਤੋੜਿਆਂ ਨਾਲ ਹੀ ਲੈਂਦਾ। ਆਈ ਜਿਹੜਾ ਸਾਡਾ ਕੈਨੇਡਾ ਚ ਲੈ ਗਿਆ, ਉਹ ਮੱਝਾਂ ਦੇ ਗਾਵਾਂ ਦੇ ਮੂੰਹ ਚ ਹੱਥ ਪਾਉਂਦਾ,
ਹਾਂ, ਉਹ ਆਈ ਕਰਦਾ ਹੁੰਦਾ।
ਐਸਾ
ਦੰਦ ਗਿਣ ਕੇ ਆਉਂਦਾ ਸੀ ਉਹਨਾਂ ਦੇ।
ਹਾਂ ਨਾ ਮੈਨੂੰ ਭਾਈ ਪੁਤਲਾ ਕਰਨ ਲੱਗ ਗਏ, ਬਾਪੂ ਨੂੰ ਕਹਿੰਦਾ ਕੰਘਾ ਲਿਆ, ਬੀਪੂ ਨੂੰ ਕਹਿੰਦਾ
ਹਾਂ।
ਹਾਂ,
ਉਹ ਸਿਰ ਵਾਹੁਣ ਵਾਲਾ ਕੰਘਾ ਲੈ ਕੇ, ਕਹਿੰਦਾ ਮੇਰੇ ਸਾਲਿਆ ਮੇਰੇ ਨਾਲ ਕੱਖ ਕੱਢਾਂਗੇ।
ਹੁਣ ਉਹਨੂੰ ਕੀ ਪਤਾ ਵਿੱਚ। ਭਾਈ ਬਿੱਪੂ ਤੇ ਦਾਮਨ ਨੂੰ ਨਾ ਪਤਾ ਨਾ ਹੁੰਦਾ ਵੀ ਇਹ ਗਾਲਾਂ ਕਰਦੇ ਆ ਪਸ਼ੂ।
ਮੋਟੇ ਜਵਾਕ ਦਾ ਕਹਿੰਦਾ। ਆਹ
ਮੰਮਾ ਹੱਥ ਦਾ ਨੀ ਮੇਰੇ ਉੱਤੇ ਥੁੱਕੀ ਜਾਂਦਾ, ਥੁੱਕੀ
ਗਾਲਾਂ ਕੱਢ ਦਿੰਦਾ।
ਜਾਂਦਾ। ਆਇਆ ਨਹੀਂ ਕਰਦੇ ਹੁੰਦੇ ਪਤਾ ਐ, ਉਹਨੂੰ ਕਹਿੰਦੇ ਨੇ ਵੀ ਗਾਲਾਂ ਕਰਨਾ।
ਆ ਗਾਲਾਂ ਕਰਦੇ
ਮਤਲਬ ਜਿਹੜੀ ਬਚੀ ਹੋਈ ਚੀਜ਼ ਉਹ ਬਾਹਰ ਕੱਢ ਦਿੰਦਾ।
ਹਾਂ, ਮੈਂ ਕਹਿੰਦੀ ਹੁੰਦੀ ਸੀਗੀ ਫਿਰ।
ਹਾਂ, ਬਚੀ ਹੋਈ ਚੀਜ਼ ਬਾਹਰ ਕੱਢਣੀ।
ਉਹ ਵੀ ਆਪ ਪਤਾ ਸੀ ਇਹਦੇ।
ਇਹ ਤੇ ਬਿੱਪੂ, ਦਾਮਨ ਤੇ ਬਿੱਪੂ ਕਹਿ ਦਿੰਦੇ, ਇਹ ਸਾਡੇ ਉੱਤੇ ਥੁੱਕਦੇ ਨੇ ਮੰਮਾ,
ਆ ਵੀ ਇਹ ਵੀ, ਹਾਂ, ਇਹ ਵੀ ਆਪ
ਨਾ
ਹਟਾ ਲਓ ਇਹਨਾਂ ਨੂੰ।
ਪਤਾ, ਉਹ ਵੀ ਆਪ ਪਤਾ ਸੀ, ਮੈਨੂੰ ਆਪ ਹੀ ਪਤਾ
ਉਹ ਉਹਨਾਂ ਦਾ।
ਹੈਂ, ਇਹਨਾਂ ਨੇ ਕਹਿਣਾ ਆ ਮੰਮਾ ਤੁਹਾਡੇ ਪਸ਼ੂਆਂ ਨੂੰ ਹਟਾ ਲਓ, ਸਾਡੇ ਉੱਤੇ ਥੁੱਕਦੇ ਨੇ।
ਸੀ ਜਿਵੇਂ ਰੋਡ ਸਾਈਡ।
ਨਹੀਂ, ਦੇਖ ਲੈ ਮੰਮਾ ਪਹਿਲਾਂ ਆਪ ਥੁੱਕਦਾ।
ਹਾਂ, ਫਿਰ ਤਾਂ ਹੋਵੋਗੇ ਦੱਸਿਆ ਨਹੀਂ।
ਉਹ ਅਸੀਂ ਤਾਂ ਕਿਤੇ ਕੱਟੇ ਕੋਲੇ ਕਹਿੰਦੀ ਆ ਦਾ ਗੋਲੂ ਦੀ ਕੁੜੀ ਛੋਟੂ ਕੋਲੇ ਜਾਣਾ, ਛੋਟੂ ਕੋਲੇ ਵੀ ਅਸੀਂ ਝੋਟੂ ਕੋਲੇ ਕਹਿੰਦੀ। ਵੀ ਤੇਰੇ ਪਾਪਾ ਰਾਜੂ ਨੂੰ ਕਹਿੰਦਾ ਉੱਥੇ ਜਾਣਾ ਛੋਟੂ ਕੋਲੇ।
ਉਹ ਚੱਕ ਓਏ ਜੁਝਾਰ,
ਕੱਪੜਾ।
ਉਹ ਭਰਾਵਾ, ਉਹ ਕੋਕ ਲਿਆ ਦੇ ਭਰਾਵਾ, ਕੋਕ। ਹਾਂ, ਇਹ ਐਨਕ ਬਹੁਤ ਸੋਹਣੀ ਲੱਗਦੀ ਹੈ ਤੇਰੀ, ਕੋਕ ਲਿਆ ਦੇ। ਦਿਖਦਾ ਨਹੀਂ ਇੱਥੇ ਤਾਂ।
ਚੰਗਾ ਤਾਂ ਤਾਂ ਹੀ ਰੱਖੀ, ਕਿਤੇ ਪੈਰਾਂ 'ਚ ਮਾਰੇ।
ਚੱਲ ਕੋਕ ਲਿਆ ਦੇ ਵੀਰੇ, ਕੋਕ।
ਹੂੰ।
ਐਨਕ ਬਹੁਤ ਸੋਹਣੀ ਲੱਗ ਰਹੀ ਹੈ ਦਮਨ, ਦੇ ਦੇ ਕੇ ਨਾ ਐਨਕ ਨੂੰ ਕਮੈਂਟ।
ਕਿੰਨਾ?
ਬਹੁਤ ਹੀ ਸੋਹਣੀ।
Clapping clapping clapping.
Clapping clapping clapping, hero bro, hero.
ਹਾਂ ਬੇਬੀ।
ਆ ਕੀ ਕਹਿੰਦੇ ਹੁੰਦੇ, ਹੁਣੇ ਉਹ ਗੱਲ ਕਰਕੇ ਗਿਆ ਸੀ ਨਾ, ਵੱਡੀ ਗੱਲ ਕਰਕੇ ਗਿਆ ਸੀਗਾ, ਫਿਰ ਦੁਬਾਰਾ ਫਿਰ ਜੈਲੀ ਨੇ ਐਨਕ ਲਾ ਲਈ ਵੀ ਕੀ
ਹਾਂ, ਇਹ ਵੱਡੇ ਬੰਦੇ ਨੇ ਤਾਂ ਹੀ ਐਨਕ ਲਾ ਕੇ ਆਇਆ।
ਕਾਹਨੂੰ ਆਏ
ਪਤਾ ਦੁਬਾਰੀ ਗੱਲ ਆ ਜਾਵੇ, ਹਾਂ, ਦੁਬਾਰਾ ਵੀ ਕੋਈ ਵੱਡੀ ਗੱਲ ਹੋ ਸਕਦੀ ਹੈ।
ਦੁਬਾਰੇ, ਹਾਂ, ਦੁਬਾਰੇ ਗੱਲ ਕਰਨੀ ਪੈ ਜੇ, ਵੱਡੀ ਗੱਲ ਹੋ ਸਕਦੀ ਹੈ, ਦੁਬਾਰੇ ਵੱਡੀ ਗੱਲ ਕਰਨੀ ਪੈ ਜੇ, ਹੋ ਸਕਦਾ।
ਤੋਤੇ ਕਮੀ ਸੀ ਲਿਆ ਕੇ ਗਿਆ ਬੰਨੀ।
ਜਾ ਤੋਤੇ ਕਿੰਨਾ ਦੇ ਕਹਣੀ ਆ ਮੰਮੀ?
ਨਹੀਂ, ਗੱਲ ਜਮਾ ਸਹੀ ਹੈ ਤੁਹਾਡੀ, ਜਮਾ ਸਹੀ ਹੈ।
ਤੋਤੇ।
ਡਾਰੀ ਮਾਰ ਕੇ ਫੜਾਈ ਜਾਊ।
ਕਿਵੇਂ
ਕਹੇ ਤੋਤੇ ਕੋ ਕੋਕ ਲਿਆ ਦੇ, ਮਾਰ ਡਾਰੀ ਮਾਰ ਕੇ ਫੜਾਈ ਜਾਊ।
ਤੂੰ ਤੈਨੂੰ ਕਹਿੰਦੇ। ਲੋ ਬਈ, ਹੁਣ ਅਸੀਂ ਚੱਲੇ ਆ ਢਿੱਲਵਾਂ, ਹਨਾ? ਇੱਥੇ ਸਾਡੇ ਪਿੰਡ ਦਾ ਮੇਲਾ ਭਰਦਾ, ਇੱਥੇ ਸਾਡੇ ਪਿੰਡ ਦਾ ਮੇਲਾ ਭਰਦਾ ਗਾ। ਲੋ ਬਈ, ਹੁਣ ਆਪਾਂ ਚੱਲੇ ਢਿੱਲਵਾਂ ਵਿਸਾਖੀ ਤੇ, ਠੀਕ ਹੈ? ਤੇ ਵਿਸਾਖੀ ਦਾ ਮੇਲਾ ਭਰਦਾ, ਉੱਥੇ ਵੀ ਅਸੀਂ ਮੱਥਾ ਟੇਕਣ ਚੱਲੇ ਆ, ਫਿਰ ਮਿਲਦੇ ਹਾਂ। ਲੋ ਬਈ, ਆਪਾਂ ਪਹੁੰਚ ਗਏ ਢਿੱਲਵਾਂ। ਇਹ ਗਾ ਢਿੱਲਵਾਂ ਗੁਰਦੁਆਰਾ ਬਣਿਆ ਹੋਇਆ, ਇੱਥੇ ਆਪਾਂ ਟੇਕਣਾ ਮੱਥਾ ਹੁਣ।
ਮੈਨੂੰ ਕੁਲਫੀ ਨਹੀਂ ਮਿਲੀ ਮੇਰੀ ਮਨਪਸੰਦ ਦੀ, ਲੈ ਕੇ ਦਿਓ। ਇਹ ਪੂਰਾ ਓਰੀਜਨਲ ਵੀਡੀਓ ਹੈ। ਡੈਡੀ ਜੀ, ਤੁਹਾਡੇ ਵੇਲੇ ਕਿਵੇਂ ਹੁੰਦੀ ਸੀ ਵਿਸਾਖੀ?
ਸਾਡੇ ਵੇਲੇ ਤਾਂ ਵਿਸਾਖੀ ਹੁੰਦੀ ਸੀ, ਤੜਕੇ 4 ਵਜੇ ਜਾ ਕੇ ਤੁਰਕੀ ਨਹਾ ਆਉਂਦੇ ਸੀ।
ਬਸ ਨਹਾ ਕੇ ਆਉਂਦੇ ਹੁੰਦੇ?
ਨਹਾ ਕੇ, ਹੋਰ ਕਰਨਾ।
ਆਏ ਨਹੀਂ, ਜਿਵੇਂ ਹੁਣ ਵਾਲੀ ਵਿਸਾਖੀ ਤੇ ਪਹਿਲਾਂ ਵਾਲੀ ਵਿਸਾਖੀ 'ਚ ਫਰਕ ਆ?
ਫਰਕ ਹੈ, ਹੁਣ ਤਾਂ ਮੇਲਾ ਬਣਿਆ ਪਿਆ।
ਅੱਛਾ, ਇਹ ਉਹ ਮੇਲੇ ਅਲੱਗ ਹੁੰਦੇ ਸੀ, ਇਹ ਤਿਉਹਾਰ ਅਲੱਗ ਹੁੰਦੇ ਸੀ। ਸਵੇਰੇ ਨਹਾਉਣ ਕਰਨ ਜਾਂਦੇ ਹੁੰਦੇ ਸੀ, ਹਨਾ?
ਨਹਾਉਣਾ ਫਿਰ ਦੀਵਾਨ ਲੱਗਦਾ ਬਾਹਰ।
ਹਾਂ।
ਕਵੀਸ਼ਰੀ ਜਿੱਥੇ ਲੱਗਦੀ।
ਆਹ ਵਿਸਾਖੀ ਹੁੰਦੀ ਸੀ।
ਹੁਣ ਤਾਂ ਲੱਗਣੀ ਹਟ ਗਈ ਨਾ ਦੀਵਾਨ।
ਆਥਣੇ ਘੋਲ ਹੁੰਦੇ ਮੱਲਾਂ ਦੇ।
ਹੁਣ ਜਿੱਥੇ ਦੀਵਾਨ ਮੱਲਾਂ ਦੇ ਘੋਲ ਤਾਂ ਮੈਂ ਵੀ ਦੇਖੇ ਢਲਵੀਂ।
ਹਾਂ, ਦੇਖੇ।
ਜਿਹੜੇ ਹੁਣ ਜਿੱਥੇ ਦੀਵਾਨ ਲੱਗਦੇ ਸੀ ਪਹਿਲਾਂ ਢਲਵੀਂ, ਹੁਣ ਉੱਥੇ ਬਾਜ਼ਾਰ
ਉੱਥੇ ਬਾਜ਼ਾਰ ਲਾਉਣ ਲੱਗ ਬਾਜ਼ਾਰ ਆਉਂਦਾ। ਇੱਕ ਕਮਰੇ ਦੇ ਵਿੱਚ ਹੀ ਲਾ ਦਿੰਦੇ ਹੁਣ ਤਾਂ ਕਵੀਸ਼ਰੀ ਦੇ।
ਕਿਉਂ?
ਕੀ ਪਤਾ।
ਕਿਉਂਕਿ ਜਿਹੜੇ ਲੋਕ ਬਾਜ਼ਾਰਾਂ ਕੰਨੀ ਵਗ ਗਏ ਨਾ, ਹਨਾ, ਆਹ ਚੀਜ਼ ਵੀ ਹੋ ਸਕਦੀ ਆ।
ਇੱਕ ਆਹ ਟੀਵੀ ਨੇ ਦੀਵਾਨ ਨੂੰ ਹਟਾ ਦੇ ਉਹ ਕਰ ਲਏ।
ਆਹ YouTube ਤੇ ਆਇਆ।
ਅੱਗੇ ਕਵੀਸ਼ਰੀ ਸੁਣੀ ਜਾਂਦੇ, ਹੁਣ ਤਾਂ YouTube ਲਾ ਕੇ ਸੁਣੀ।
ਫੋਨ ਦਾ ਵੀ ਵੱਡਾ ਰੋਲ ਆ।
ਅੱਗੇ ਦੀਵਾਨ ਲੱਗਦੇ, ਟਰਾਲੀਆਂ ਭਰ ਕੇ ਜਾਂਦੀ, ਫਲਾਣੇ ਪਿੰਡ ਦੀਵਾਨ।
ਹੋਰ ਜਾਂਦੇ।
ਹੁਣ ਕਿਹੜਾ ਜਾਂਦਾ?
ਹੁਣ ਲੱਗਦੀ
ਸਾਡੇ ਹੁੰਦੇ ਡੈਡੀ ਤਿੰਨ ਤਿੰਨ ਦਿਨ ਲੱਗਦੇ।
ਹੁਣ ਲੱਗਦੀ ਨਹੀਂ।
ਅਸੀਂ ਜਾਂਦੇ, ਮੈਂ ਤੇ ਡੈਡੀ ਗਏ ਇੱਥੇ ਅੜੀ ਸਾਹਿਬ ਦੀਵਾਨ ਤੇ ਟਰੱਕ ਤੇ ਗਏ ਸੀ ਆਪਾਂ, ਹਨਾ?
ਆ YouTube ਨੇ ਸਾਰੇ ਉਹ ਕਰਤਾ।
ਮੈਂ ਤੇ ਡੈਡੀ ਗਏ, ਗੁਆਂਢੀਆਂ ਟਰੱਕ ਗਿਆ, ਤਿੰਨ ਦਿਨ ਜਾਂਦੇ ਨੇ।
ਦੇਖ ਲਾ।
ਰਾਣਾ ਸਾਹਿਬ ਵਾਲੇ ਸੰਤਾਂ ਦੀ ਦੀਵਾਨ ਸੀਗੀ।
ਹੁਣ ਨਹੀਂ ਉਵੇਂ ਹੁੰਦਾ, ਹੁਣ ਤਾਂ ਜਿਵੇਂ ਸਾਰਾ ਦਿਨ ਹੀ ਮੇਲਾ ਹੀ ਚੱਲੀ ਜਾਂਦਾ ਬਸ।
ਪਹਿਲਾਂ ਵੀ ਆਪਣੇ ਪਿੰਡ ਦੀ ਉਹ ਕਥਾ ਹੁੰਦੀ ਹੁੰਦੀ ਤਾਂ ਹੁਣੀ ਹਟੀ ਆ ਹੁਣ।
ਭੀੜ ਵਾਲੀ ਆ ਪੁੱਤ।
ਉਹ YouTube, ਮੈਨੂੰ YouTube ਤੇ ਸਾਰਾ ਕੁਝ ਆਉਂਦਾ।
ਹੋਰ।
ਪਰ ਜਿਹੜੀ ਉਹ ਹੋਣੀ ਚਾਹੀਦੀ ਆ।
ਹੁਣ ਜਿਹੜੇ ਕਿੰਨਾ ਵਧੀਆ ਲੱਗਿਆ ਨਾ, ਘੋਲ ਹੋਣ, ਮੁਕਾਬਲੇ ਜੇ ਹੋਣ।
ਅੱਗੇ ਹੁੰਦੇ ਸੀ ਘੋਲ ਭਾਈ ਪਹਿਲਾਂ।
ਦੇਖ ਲਓ।
ਆਥਣੇ 4 ਵਜੇ ਘੋਲ ਹੁੰਦਾ।
ਹਾਂ।
ਫਿਰ ਜਾਂਦੇ ਲੋਕ ਦੇਖਣ।
ਉਹ ਮੇਲੇ ਵਾਲੇ ਬਸ ਉੱਧਰ ਨੂੰ ਆ ਜਾਂਦੇ ਦੇਖਣ।
ਹੁਣ ਕਿਹੜਾ ਕਰਦਾ ਵਿਸਾਖੀ ਨਾ
ਤੇ ਤਵੇ ਹੁੰਦਾ ਗੁੱਗੇ ਦਾ ਮੇਲਾ, ਉਹ ਤੇ ਘੋਲ ਹੁੰਦਾ।
ਵਿਸਾਖੀ ਨਹਾ ਕੇ ਦੇਖ ਲਾ।
ਵਿਸਾਖੀ ਨਹਾ ਕੇ ਆਉਂਦੇ, ਬੇਬੇ ਤੇ ਬਾਪੂ ਦੇ ਪੈਰੀਂ ਹੱਥ ਲਾਉਂਦੇ ਆ।
ਸਾਰਿਆਂ ਦੇ।
ਸੱਸ ਸਹੁਰੇ ਦੇ। ਜੇ ਹੁਣ ਉਹ ਕਰਦੇ ਵੀ ਜਦੋਂ ਆਹ ਮਾਘੀ ਹੁੰਦੀ, ਸੰਗਰਾਂਦ, ਉਹਦਾ ਲੋਹੜੀ ਤੋਂ ਦੂਜੇ ਦਿਨ ਨਹਾਉਂਦੇ।
ਹਾਂ।
ਤੇ ਪਹਿਲਾਂ ਬੇਬੇ ਨੂੰ ਨਵ੍ਹਾਉਂਦੇ, ਪਾਣੀ ਪਾ ਕੇ ਉਹ ਕਰਦੇ, ਫਿਰ ਸਾਰੀਆਂ ਨਹਾ ਕੇ ਅਸੀਂ ਬੇਬੇ ਦੇ ਪੈਰੀਂ ਹੱਥ ਲਾਉਂਦੇ, ਫਿਰ ਉੱਧਰ ਬਾਪੂ ਦੇ ਲਾ ਕੇ ਆਉਂਦੇ।
ਫਿਰ ਬਾਪੂ ਦੇ ਲਾ ਕੇ। ਦੇਖ ਡੈਡੀ, ਐਂ ਵੀ ਹੁੰਦਾ ਸੀ ਹਨਾ ਵੀ ਵਿਸਾਖੀ ਜਿਹੜੀ ਹੈਗੀ ਆ, ਜਿਵੇਂ ਪਹਿਲਾਂ ਲੋਕ ਕਣਕਾਂ ਕੁਣਕਾਂ ਵੱਢ ਕੇ ਫੇਰ ਵਿਸਾਖੀ ਦਾ ਤਿਉਹਾਰ ਹੁੰਦਾ ਸੀ ਹਨਾ।
ਉਹ ਪਹਿਲੇ ਜ਼ਮਾਨੇ 'ਚ, ਆਪਣੇ ਵੇਲੇ ਤਾਂ।
ਜਿਵੇਂ ਜਿਹੜਾ ਬੁੱਕ 'ਚ ਲਿਖਿਆ ਹੋਇਆ ਵਿਸਾਖੀ ਦਾ ਤਿਉਹਾਰ, ਉਹਦੇ 'ਚ ਐਂ ਲਿਖਿਆ ਹੋਇਆ।
ਲਿਖਿਆ ਵੀ ਆਹ ਟਾਈਮ ਕਣਕਾਂ ਦੀਆਂ ਆ ਜਾਂਦੀਆਂ ਨੇ।
ਉਹ ਕਣਕਾਂ ਆਈਆਂ, ਕਣਕ ਵੱਢ ਕੇ ਤਾਂ ਕਿਹੜਾ ਜਾਂਦਾ ਵਿਸਾਖੀ।
ਐ ਥੋੜੀ ਹੁੰਦਾ ਤਿਉਹਾਰ ਤਾਂ ਉਹੀ, ਉਹ ਤਾਂ ਹੁਣ ਕੈਲੰਡਰ ਦੇ ਹਿਸਾਬ ਨਾਲ ਹੀ ਆਉਣਾਗਾ।
ਹਾਂ, ਉਹ ਕੈਲੰਡਰ ਦੇ ਹਿਸਾਬ।
ਦੇਖਦਾ ਬਣਾਉਣ ਦਾ ਕਿੰਨੇ ਚੱਲਣਾ।
ਠੀਕ ਆ। ਜੁਝਾਰ ਮੇਲੇ ਨੂੰ ਤਾਂ ਮੈਨੂੰ ਲੱਗਦਾ ਮੇਲੇ ਵੀ ਲੱਗਣੋਂ ਹਟ ਜਾਣਗੇ।
ਹਾਂ, ਇਹ
ਅਸੀਂ ਕਿਹਾ ਮਾਈ ਸਰਦਾ ਲੱਗਦੇ ਨੇ ਵੀ ਕਿੰਨਾ ਚਾਅ ਹੁੰਦਾ ਜਾਂ ਇਹ ਮੇਲੇ ਦਾ।
ਹੰਡਿਆਏ ਵਾਲੇ ਮੇਲੇ ਦਾ ਹਨਾ ਤੁਹਾਨੂੰ।
ਅਸੀਂ ਟਰਾਲੀਆਂ ਤੇ ਆਉਂਦੇ।
ਇਹ ਇੱਥੇ ਕੋਲ ਹੁੰਦੇ ਕੋਲ ਹਟ
ਮਹੀਨੇ ਬਾਅਦ।
ਰਿੱਕੀ, ਮੇਲੇ ਲੱਗਦੇ ਆ, ਆਪਾਂ ਨਹੀਂ ਜਾਂਦੇ। ਮੰਮੀ ਦਾ ਕਹਿਣਾ ਇਹ ਆ, ਅਸੀਂ ਮੰਮੀ ਮਾਈਸਰਖਾਨੇ ਮੇਲੇ ਤੇ ਜਾਂਦੇ, ਡੈਡੀ ਤੁਰੇ ਹੀ ਜਾਂਦੇ, ਤੁਰੇ ਤੁਰੇ ਟਰਾਲੀਆਂ ਤੇ ਚੜ ਜਾਂਦੇ। ਬਾਹਲਾ ਭਾਈ ਮੇਲਾ ਦੇਖਿਆ, ਉਹ ਵੀ ਬਾਹਲਾ ਵੱਡਾ ਮੇਲਾ ਉਹ। ਰਿੱਕੀ, ਤੁਸੀਂ ਕੋਈ ਵੱਡਾ ਮੇਲਾ ਦੇਖਿਆ ਮਾਤਾ
ਡਰਾਮੇ ਹੁੰਦੇ ਅਸੀਂ ਹੰਡੇ ਡਰਾਮਾ ਦੇਖਣ ਆਉਂਦੇ।
ਡਰਾਮੇ ਉਹ ਦੇਖੇ ਆ ਮੈਂ, ਆਪਣੇ ਪਿੰਡ ਵੀ ਹੁੰਦੇ ਸੀ।
ਹਾਂ, ਆਪਣੇ ਪਿੰਡ।
ਕਿਹੜੇ ਡਰਾਮੇ?
ਨਾਟਕ ਖੇਡਦੇ ਹੁੰਦੇ, ਇੱਥੇ ਮੰਡੀ 'ਚ ਟੈਂਟ ਲੱਗਿਆ ਹੁੰਦਾ, ਇਸ ਵੇਲੇ ਦੇਖਣ ਜਾਂਦੇ।
ਆ ਅੱਗੇ ਤਾਂ ਡੈਡੀ ਬਹਿ ਰੂਪੀਏ ਜਿਹੇ ਬਣਦੇ ਹੁੰਦੇ ਹਨਾ।
ਉਹ ਤਾਂ ਹੁਣ
ਹੁਣ ਨਹੀਂ ਇੰਨੇ ਆਉਂਦੇ ਡੈਡੀ। ਹੁਣ ਹੋ ਜਾਓ ਸਟਾਰਟ।
ਰਾਣੀ ਸੁੰਦਰਾ ਪਤਾ ਨਹੀਂ ਕਿਹੜਾ ਲੱਗਿਆ ਸੀ ਨਾ ਜਿਹੜੀ।
ਨਾਟਕ ਨਾਟਕ ਸੀਗਾ।
ਭਾਂਤੀ ਭੇਡਾਂ ਵਾਲਾ ਉਹ ਲਿਖਿਆ ਸੀ।
ਉਹ ਪੂਰਾ ਵਧੀਆ ਸੀ।
ਪੰਛੀ ਭੇਡਾਂ ਵਾਲਾ ਸਾਰਾ।
ਉਹ ਝੱਖੜ ਦਾ ਦੋਸਤ ਆਇਆ ਸੀ ਜਿਹੜਾ ਉਹ 'ਚ ਸੀਗਾ ਸਤਿੰਦਰ ਸਰਤਾਜ ਦੀ ਮਾਸਟਰ ਜੀ ਮੂਵੀ ਚ।
ਆ ਵਧੀਆ।
ਮਾਸਟਰ ਜੀ ਆਏ ਸੀ ਹੁਸ਼ਿਆਰ ਸਿੰਘ।
ਹੁਸ਼ਿਆਰ ਸਿੰਘ ਸੀਗਾ।
ਹੁਸ਼ਿਆਰ ਸਿੰਘ ਚ ਫਿਜ਼ੀਕਲ ਮਾਸਟਰ ਬਣਿਆ ਸੀ ਜਿਹੜਾ, ਉਹ ਖੇਡ ਕੇ ਗਿਆ ਸੀ ਨਾਟਕ।
ਹਾਂ।
ਕਾਹਦਾ?
ਮਾਨਸਾ ਤੋਂ ਸੀ ਉਹ ਝੱਖੜ ਦਾ ਦੋਸਤ।
ਨਾਟਕ ਤਾਂ ਬਹੁਤ ਸੋਹਣੇ ਹੁੰਦੇ, ਜਿਵੇਂ ਉਹ ਵੀ ਨਾਟਕ ਹੀ ਸੀ ਜਿਹੜਾ ਆਪਾਂ ਦੇਖ ਕੇ ਆਏ ਮਾਸਟਰ ਜੀ।
ਹਾਂ।
ਹੈਨਾ?
ਪਹਿਲਾਂ ਯਾਰ ਪਿੰਡ ਦੇ ਵਿੱਚ ਓਪਨ ਨਹੀਂ ਹੁੰਦਾ।
ਅੱਛਾ, ਵਧੀਆ ਮਾਹੌਲ।
ਰਾਤ ਨੂੰ ਜਾਂਦੇ ਦੇਖਣ।
ਹਨਾ ਕਿੰਨਾ।
ਜਿਹੜੀ ਮੂਵੀ ਦਿਖਾਉਣ ਵਾਲੇ ਵੀ ਹੁੰਦੇ ਨਾ।
ਹਾਂ, ਮੂਵੀ।
ਵੈਨ ਜੀ ਲੈ ਕੇ।
ਆਹ ਉਹ ਵੀ ਦਿਖਾਉਣਾ।
ਪਿੰਡ ਦੇ ਸਾਰੇ ਲੋਕ ਜਾਂਦੇ ਹਨਾ।
ਉਹ ਲਿਆਉਂਦੇ ਹੁੰਦੇ ਆ ਸ਼੍ਰੋਮਣੀ ਕਮੇਟੀ ਵਾਲੇ ਆਉਂਦੇ ਹੁੰਦੇ।
ਉਹ ਰੀਝ ਚੜਾ ਦੇ ਉੱਤੇ।
ਉਹ ਸ਼੍ਰੋਮਣੀ ਕਮੇਟੀ ਵਾਲੇ ਧਾਰਮਿਕ
ਟੈਕਨੋਲੋਜੀ ਨੇ ਸਾਰੀਆਂ ਸਾਂਝਾਂ ਖੋਲੀਆਂ ਹਨਾ, ਸਾਰਾ ਟੱਬਰ, ਸਾਰੇ ਪਿੰਡ, ਅੱਧਾ
ਸਾਰਾ ਪਿੰਡ ਇਕੱਠਾ।
ਘਰ ਦੇ ਕਿਸੇ ਪਰਿਵਾਰ ਚ ਤਿਆਰ ਹੈਗਾ, ਕਿਸੇ ਨੂੰ ਦੇਖ ਲਓ ਠੂੰਗਾ ਮਾਰਦਾ ਤਾਂ ਮਾਰਦਾ, ਮਾਰਦਾ ਤਾਂ ਮਾਰਦਾ।
ਹਾਂ।
ਮੋਬਾਈਲ ਤੇ ਠੂੰਗਾ ਮਾਰੀ ਜਾਂਦੇ ਆ, ਕੋਈ ਐ ਮਾਂ ਪਿਓ ਨਾਲ ਕੋਈ ਹੱਸਦਾ ਬੈਠ ਕੇ ਪਰਿਵਾਰ ਚ।
ਉਹ ਕਿੱਧਰ ਗਿਆ ਉਹ?
ਤਿਆਰ ਹੀ ਨਹੀਂ ਹੈ।
ਹਾਂ, ਫਿਰਦਾ ਡੈਡੀ।
ਮੋਬਾਈਲਾਂ ਤੇ ਹੀ ਹੋ ਗਏ ਸਾਰੇ।
ਟੈਕਨੋਲੋਜੀ ਬਾਹਲੀ ਵੱਧ ਗਈ ਮੰਮੀ।
ਇਹ ਮੋਬਾਈਲਾਂ ਨੇ ਬਹੁਤ ਕਰਤੇ।
ਆਹ ਚੀਜ਼ ਹੋ ਗਈ। ਹਾਂ, ਟੈਕਨੋਲੋਜੀ ਬਾਹਲੀ ਵੱਧ ਗਈ, ਕੰਮ ਖਤਮ ਹੋ ਗਏ, ਕੰਮ ਘੱਟ ਨੇ।
ਰਿਸ਼ਤੇ ਘਟ ਗਏ।
ਕੰਮ ਵੀ ਘੱਟ ਨੇ ਮੰਮੀ ਲੋਕਾਂ ਨੂੰ।
ਰਿਸ਼ਤੇ ਹੀ ਨਹੀਂ ਰਹੇ ਹੁਣ।
ਰਿਸ਼ਤੇ ਹੁਣ ਦੇਖ, ਪਹਿਲਾਂ ਅਗਲਾ ਗੁੱਸੇ ਗਿਲੇ ਹੁੰਦਾ ਹੈ ਨਾ ਡੈਡੀ, ਇਹ ਗੱਲ ਸੁਣੀ ਮੈਂ, ਰਿੱਕੀ ਕਹਿੰਦੇ ਸੀਗੇ, ਪਹਿਲਾਂ ਕੋਈ ਗੁੱਸੇ ਗਿਲੇ ਹੁੰਦਾ, ਜਦੋਂ ਨੂੰ ਚਿੱਠੀ ਚੁੱਠੀ ਜਾਂਦੀ, ਰਿੱਕੀ ਕਹਿੰਦੇ ਹਨਾ, ਉਦੋਂ ਨੂੰ ਕਹਿੰਦੇ ਸੁਲ੍ਹਾ ਹੋ ਜਾਂਦੀ, ਅਗਲਾ ਜਦੋਂ ਨੂੰ ਪਹੁੰਚਦਾ ਉੱਥੇ ਜਾ ਕੇ ਸਾਰਾ ਪਰਿਵਾਰ ਹੱਸੀ ਜਾਂਦਾ, ਫਿਰ ਤੀਜਾ ਬੰਦਾ ਕੁਝ ਕਹਿੰਦਾ ਨਾ, ਮਨ ਮੁਟਾਵ ਹੁੰਦੇ ਨਹੀਂ ਸੀਗੇ। ਹੁਣ ਫੋਨ ਤੇ ਅਗਲਾ ਮਿੰਟ 'ਚ ਕਹਿ ਦਿੰਦਾ, ਗੱਡੀ ਹੁੰਦੀ ਆ ਅਗਲੇ ਕੋਲ, ਮਿੰਟ 'ਚ ਆ ਜਾਂਦਾ।
ਹਾਂ, ਅਗਲੀ ਕਹਿੰਦੀ ਆ, ਮੈਨੂੰ ਐ ਬੋਲਿਆ, ਅਗਲਾ ਕਹਿੰਦਾ ਆ ਜਾ ਬਾਈ ਇੱਕ ਮਿੰਟ 'ਚ ਹੀ।
ਇਹ ਫਰਕ ਪੈ ਗਿਆ ਟੈਕਨੋਲੋਜੀਆਂ ਦੇ।
ਅੱਗੇ ਮਾਂ ਬਾਪ ਤੋਂ ਪੁੱਛੇ ਬਿਨਾਂ ਕਿਤੇ ਕੋਈ ਜਾ ਨਹੀਂ ਸੀ ਸਕਦਾ।
ਯਾਰ।
ਹਾਂ।
ਨੂੰਹਾਂ ਵੀ ਸੱਸ ਸਹੁਰੇ ਨੂੰ ਪੁੱਛਦੀਆਂ।
ਪੀੜ੍ਹੀ ਬਦਲ ਗਈ ਮੰਮੀ, ਮਾਹੌਲ ਬਦਲ ਗਿਆ, ਮਾਹੌਲ ਬਦਲ ਗਿਆ ਮੰਮੀ।
ਵੀ ਜੇ ਉਹ ਕਹਿੰਦੇ ਫਿਰ ਵਗ ਜਾਂਦੇ।
ਹੁਣ ਗਾਇਸ ਤੁਸੀਂ ਇਹ ਨਾ ਸਮਝੋ ਕਿਉਂਕਿ ਅਸੀਂ ਕਿਹੜਾ ਹਰੇਕ ਗੱਲ ਪੁੱਛ ਕੇ ਜਾਂਦੇ ਆ। ਮਾਹੌਲ ਬਦਲ ਗਿਆ, ਪੀੜ੍ਹੀ ਬਦਲ ਗਈ। ਮੰਮੀ ਵਰਗੇ ਆਪਦੀ ਪੀੜ੍ਹੀ ਦੀ ਗੱਲ ਕਰਦੇ ਕਿ ਨਹੀਂ ਡੈਡੀ? ਵੀ ਆਪਣੀ ਪੀੜ੍ਹੀ 'ਚ ਤੇ ਮੰਮੀ ਵਰਗਿਆਂ ਦੀ ਪੀੜ੍ਹੀ 'ਚ ਇੰਨਾ ਫਰਕ ਸੀ। ਮੰਮੀ ਵਰਗੇ ਸੂਟ ਵੀ ਲੈਣਾ ਹੁੰਦਾ, ਹਰ ਇੱਕ ਚੀਜ਼ ਲੈਣੀ ਹੁੰਦੀ, ਪੁੱਛ ਕੇ ਲਿਆਉਂਦੇ, ਬਾਪੂ ਲੈ ਕੇ ਆਉਂਦਾ। ਵੀ ਜਿਵੇਂ ਹੁਣ ਆਪਾਂ ਤਾਂ ਸਾਰੀਆਂ ਚੀਜ਼ਾਂ ਆਪ ਲੈ ਆਉਣੇ ਆ ਹਨਾ, ਕਿਉਂਕਿ ਅਸੀਂ
ਹਾਂ, ਹੁਣ ਅਸੀਂ ਪੰਜ ਸੀਗੀਆਂ, ਬਾਪੂ ਇੱਕ ਥਾਂ ਲਿਆ ਦਿੰਦਾ ਵੀ ਸਾਰੇ ਪਾ ਲਓ, ਇੱਕ ਵਾਰੀ ਵੱਜ
ਵੀ ਜਿਹਨੇ ਗੂੜਾ ਪਾਉਣਾ ਗੂੜਾ ਮਰ ਜਾਣਾ।
ਐਂ ਕਹਿੰਦੇ ਘਰੇ ਲਿਆ ਦਿੰਦੇ ਵੀ ਸਾਰੇ।
ਹਾਂਜੀ, ਕੀ ਆ?
ਲੱਗ ਜਾਂਦਾ ਵੀ ਆ ਉਹਨਾਂ ਨੇ
ਬੋਲੋ।
ਇੱਕੋ ਜਿਹੇ ਸੂਟ ਬਾਪੂ ਥਾਂ ਲਿਆਉਂਦਾ। ਮੇਰੇ ਵੇਲੇ ਤਾਂ ਨਹੀਂ ਲਿਆਉਂਦਾ ਸਾਰੀਆਂ ਨੂੰ ਇੱਕੋ ਜਿਹੇ।
ਬਾਪੂ ਕਹਿ ਦਿੰਦਾ ਵੀ ਗੂੜਾ ਕਿਹਨੇ ਪਾਉਣਾ, ਫਿੱਕਾ ਕਿਹਨੇ ਪਾਉਣਾ, ਪਾ ਲਓ ਬਸ, ਵੀ ਨਾ ਲੜਨਗੀਆਂ ਨਾ ਭਿੜਨਗੀਆਂ, ਪ੍ਰਿੰਟ ਇੱਕੋ ਆ।
ਇੱਕੋ ਰੇਟ, ਇੱਕੋ ਪ੍ਰਿੰਟ।
ਹਾਂਜੀ।
ਮੈਨੂੰ ਫਿਰ ਅੱਡ ਲਿਆਉਣ ਲੱਗ ਗਏ ਸੀਗੇ, ਕਹਿੰਦੇ ਵੀ ਚੱਲ ਛੋਟੀ ਹੋ ਗਈ।
ਛੋਟੀ ਹੈ। ਹਾਂ ਪੁੱਤ, ਕੀ ਹੋ ਗਿਆ? ਦੱਸੋ ਚਾ। ਤੁਝਾਰ ਕਹਿੰਦਾ ਮੰਮਾ ਬਹੁਤ ਹੋ ਗਈਆਂ ਗੱਲਾਂ, ਕਹਿੰਦਾ ਆਵਾਜ਼ ਕਰ ਦੋ ਟੀਵੀ ਦੀ ਮਾੜੀ ਜਿਹੀ, ਚੰਗੇ ਰਹੋ।
ਉਹ ਡੈਡੀ।